ਕਹਿੰਦੇ ਆ, ਮਾਂ ਪਿਓ ਦੇ ਜਾਣ ਤੋਂ ਬਾਅਦ ਧੀਆਂ ਦਾ ਪੇਕਾ ਘਰ ਉਹਦੇ ਭਰਾਵਾਂ ਨਾਲ ਹੁੰਦਾ ਏ। ਜਦੋਂ ਆਪਣੇ ਹੀ ਸਕੇ ਭਰਾ ਫਿਰ ਬੁਲਾਉਣੋਂ ਛੱਡ ਦਿੰਦੇ ਆ ਨਾ, ਤੇ ਉਹ ਧੀਆਂ ਦਾ ਫਿਰ ਧੀਆਂ ਤਾਂ ਇੱਕ ਕਿਸਮ ਦਾ ਮਰ ਹੀ ਜਾਂਦੀਆਂ ਨੇ। ਅਤੇ ਜਿਹੜੇ ਘਰ ਵਿੱਚ ਧੀਆਂ ਖੁਸ਼ੀ ਖੁਸ਼ੀ ਜਾਂਦੀਆਂ ਸੀ, ਫਿਰ ਉਹ ਘਰ ਵਿੱਚ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ, ਕਿਉਂਕਿ ਉਹ ਘਰ ਵਿੱਚ ਨਾ ਤਾਂ ਉਹਨੂੰ ਮਾਂ ਪਿਓ ਵੇਖਣ ਨੂੰ ਮਿਲਦੇ ਨੇ ਅਤੇ ਜਿਹੜੇ ਭਰਾ ਹੁੰਦੇ ਨੇ, ਫਿਰ ਉਹ ਵੀ ਨਹੀਂ ਚੱਜ ਤਰ੍ਹਾਂ ਬੁਲਾਉਂਦੇ ਹੈਗੇ। ਫਿਰ ਉਹ ਘਰ ਵਿੱਚ ਜਾ ਕੇ ਕਰਨਾ ਵੀ ਕੀ ਹੁੰਦਾ ਹੈ ਉਹਨੇ? ਇਸੇ ਕਰਕੇ ਕਹਿੰਦੇ ਆ, ਜਿੰਨਾ ਚਿਰ ਮਾਂ ਪਿਓ ਜਿਉਂਦਾ ਏ, ਉਨਾ ਚਿਰ ਹੀ ਉਹ ਘਰ ਸੋਹਣਾ ਲੱਗਦਾ ਏ, ਕਿਉਂਕਿ ਉਹ ਘਰ ਵਿੱਚ ਮਾਂ ਪਿਓ ਹੁੰਦੇ ਆ। ਜਦੋਂ ਘਰ ਵਿੱਚੋਂ ਮਾਂ ਪਿਓ ਚਲੇ ਜਾਂਦੇ ਆ, ਤਾਂ ਉਹ ਘਰ ਵੀ ਇੱਕ ਖਾਲੀ ਜਿਹਾ ਲੱਗਦਾ ਏ, ਇੱਕ ਕੀ ਕਹਿੰਦੇ ਆ, ਬੇਰੰਗ ਲੱਗਦਾ ਏ। ਅਤੇ ਮਾਂ ਪਿਓ ਦੇ ਹੁੰਦਿਆਂ ਉਸ ਘਰ ਵਿੱਚ ਉਹ ਘਰ ਬਹੁਤ ਹੀ ਰੰਗ ਬਰੰਗਾ ਲੱਗਦਾ, ਕਿਉਂਕਿ ਉਹ ਘਰ ਵਿੱਚ ਮਾਂ ਪਿਓ ਹੁੰਦਾ ਏ। ਮਾਂ ਪਿਓ ਤੋਂ ਬਿਨਾਂ ਤਾਂ ਫਿਰ ਕਹਿੰਦੇ ਆ ਬਹੁਤ ਔਖਾ ਹੁੰਦਾ ਏ।